ਵਾਰੀ ਆ ਗਈ ਹੋ ਨੇਤਰ ਵੱਖਰਾ ਜੋਸ਼ ਦੇ ਨਾਲ ਸੀ, ਆ ਬੱਲੇ ਗੱਜ ਕੇ।
ਲਾਲ ਸੀ, ਜਲਾਲ ਸੀ,
ਵਾਰੀ ਆ ਗਈ ਅਕਾਲੀ ਸ਼ੇਰ ਦੀ। ਧੂਲੀ ਕਾਲਾ ਰੂਪ ਕਿਰਪਾਨ, ਜਿਵੇਂ ਬੱਦਲਾਂ ਚੋਂ ਬਿਜਲੀ ਚਮਕ ਗਏ। ਜਿਵੇਂ ਬੱਦਲਾਂ ਚੋਂ ਬਿਜਲੀ ਚਮਕ ਗਏ, ਕਦੇ ਧਰਤੀ ਨੂੰ ਚੁੰਮਦੀ ਆਣ, ਸ਼ੇਰ ਵਾਂਗੂ ਭਬਕ ਕੇ ਆਖਦਾ। ਸ਼ੇਰ ਵਾਂਗੂ ਭਬਕ ਕੇ ਆਖਦਾ, ਸਾਵਧਾਨ ਹੋ ਮੁਜ਼ੱਫਰ ਖਾਨ, ਇਹ ਪ੍ਰਗਟ ਹੋਈ ਚੰਡਕਾ। ਇਹ
ਪ੍ਰਗਟ ਹੋਈ ਚੰਡਕਾ,
ਭੇਟਾ ਮੰਗਦੀ
ਕਸਮ ਦੇ ਪੁਰਾਣੇ,
ਸਿੱਧਾ ਜਾਏਗਾ ਹੋ ਮੇਰੀ ਜਾਨ ਓਏ, ਸਿੱਧਾ ਜਾਏਗਾ ਜੰਨਤ ਨੂੰ ਗਾਜ਼ੀਆ, ਮੇਰੀ
ਤੇਗ ਹੇਠ ਹੋਇਆ ਕੁਰਬਾਨ।
ਅੱਗੇ ਅੱਜ ਤੱਕ ਆਇਆ ਨੀ ਉਹ ਸਾਹਮਣੇ, ਅੱਗੇ ਅੱਜ ਤੱਕ ਆਇਆ ਨੀ ਉਹ ਸਾਹਮਣੇ, ਕੋਈ ਤੇਰੇ ਜਿਹਾ ਸੂਰਮਾ ਜਵਾਨ। ਯਾਦ ਕਰ ਲੈ ਅਖੀਰੀ ਵਾਰ ਨਬੀ ਨੂੰ, ਯਾਦ ਕਰ ਲੈ ਅਖੀਰੀ ਵਾਰ ਨਬੀ ਨੂੰ, ਆਏ ਨੇ ਆ ਕੇ ਉਲਾਰੀ ਕਿਰਪਾਨ। ਧੜ ਰਹਿ ਗਿਆ ਹੱਥੇ ਨਾਲ ਟੰਗਿਆ, ਧੜ ਰਹਿ ਗਿਆ ਹੱਥੇ
ਨਾਲ ਟੰਗਿਆ,
ਸਿਰ ਧਰਤੀ ਤੇ ਡਿੱਗਿਆ ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਮਰਦਾਂ ਤੇਰੀਆਂ,
ਆਣ। ਤੇਰੀਆਂ, ਹਾਂ ਜੀ ਹਾਂ
ਤੁਰੀਆਂ ਜਾਂ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਅਕਾਲੀ ਬਾਬਾ ਫੂਲਾ ਸਿੰਘ ਦੇ ਹੱਥੋਂ ਨਵਾਬ ਮੁਜ਼ੱਫਰ ਖਾਨ ਦੀ ਮੌਤ ਹੋਈ। ਉਹਦੇ 5 ਪੁੱਤ ਮਾਰੇ ਗਏ। 6 ਮਹੀਨਿਆਂ ਤੋਂ ਅੜਿਆ ਮੁਲਤਾਨ ਦਾ ਕਿਲ੍ਹਾ ਜਿੱਤ ਕੇ ਪੰਥ ਦੀ ਝੋਲੀ 'ਚ ਪਾਇਆ ਗਿਆ। ਅਕਾਲ ਅਕਾਲ ਗਜਾਉਂਦਾ ਅਕਾਲੀ ਬਾਬਾ ਫੂਲਾ ਸਿੰਘ ਫੌਜਾਂ ਲੈ ਕੇ ਵਾਪਸ ਮੁੜਦਾ ਹੈ। ਇਸ ਤੋਂ ਬਾਅਦ ਸ਼ੇਰੇ ਪੰਜਾਬ ਨੇ ਦਰਬਾਰ ਸਾਹਿਬ ਸੋਨਾ ਲਵਾਉਣ ਦੀ ਸੇਵਾ ਕੀਤੀ, ਜਿਹੜੀ ਉਹਨੇ ਅਰਦਾਸ ਕੀਤੀ ਸੀ। ਜੋ ਸਮਾਂ ਤੁਸੀਂ ਦਿੱਤਾ ਸੀ ਸਟੇਜ ਵੱਲੋਂ, ਮੈਂ ਉਹਦੇ ਤੋਂ ਤਕਰੀਬਨ 20 ਮਿੰਟ ਵੈਸੇ ਹੀ ਵੱਧ ਲਾ ਚੁੱਕਾ ਤੇ ਮੈਨੂੰ ਪ੍ਰਬੰਧਕ ਆਂਦੇ ਵੀ ਇੱਕ ਹੋਰ ਸੁਣਾ ਦਿਓ। ਸੁਣਾਉਣ ਨੂੰ ਭਾਵੇਂ ਮੈਂ ਚਾਰ ਸੁਣਾ ਦਿਆਂ, ਕਿਉਂਕਿ ਅਸੀਂ ਕਿਹੜੀ ਕਾਪੀ ਰੱਖੀ ਆ, ਅਸੀਂ ਜ਼ਬਾਨੀ ਵਾਲੇ ਢਾਡੀ ਆ ਭਾਈ, ਆਪਾਂ ਕਿਹੜੇ ਪੇਜ ਥੱਲਣੇ ਆ ਵੀ ਕਵਿਤਾ ਲੱਭਣੀ ਪੈਣੀ ਆ। ਅਸਲ 'ਚ ਮੈਂ ਉਹਨਾਂ ਨੂੰ ਦੱਸੀ ਮਜਬੂਰੀ ਕਿ ਮੇਰੇ ਆਪਣੇ ਵੱਸ ਦੀ ਗੱਲ ਨਹੀਂ, ਮੇਰੇ ਲੱਕ 'ਚ ਦਰਦ ਇੰਨੀ ਆ ਭਰੀ ਜਾਂਦੀ ਆ ਖਲੋਤੇ ਦੇ ਕਿ ਮੈਂ ਫਤਿਹ ਬੁਲਾਉਣੀ ਚਾਹੁੰਦਾ ਵਾਂ, ਪਰ ਉਹ ਕਹਿੰਦੇ ਵੀ ਇੱਕ ਕਵਿਤਾ ਸੁਣਾ ਦਿਓ। ਇੱਕ ਵਾਰ ਮੈਂ ਆਖਰੀ ਕਹਿਣੀ ਆ, ਜਥਾ ਤੁਹਾਡਾ ਆ ਗਿਆ ਠੀਕ ਹੈ, ਨਹੀਂ ਭਾਈ ਠੀਕ ਹੁੰਦਾ ਤੇ ਭਾਵੇਂ ਮੈਂ ਤਿੰਨ ਹੀ ਵਜਾ ਦਿੰਦਾ, ਪਰ ਮੇਰੇ ਆਪਣੇ ਵੱਸ ਦੀ ਗੱਲ ਨਹੀਂ, ਇਸ ਕਰਕੇ ਮੈਂ ਫਤਿਹ ਬੁਲਾ ਦੇਣੀ ਆ।